ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਆਪ ਸਭ ਸੰਗਤਾਂ ਹਰ ਰੋਜ਼ ਅੰਮ੍ਰਿਤ ਬਾਣੀ ਦਾ ਨਿੱਘ ਮਾਣਦੇ ਹੋ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜੋ ਸਾਨੂੰ ਸਹੀ ਰਸਤਾ ਦਿਖਾਉਂਦੀ ਹੈ, ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਿਵੇਂ ਕਰਨੀ ਹੈ ਇਸ ਬਾਰੇ ਸਾਨੂੰ ਦੱਸਦੀ ਹੈ। ਹੇ ਜੀਵ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਅਡੰਬਰਾਂ ਨਾਲ ਭਗਤੀ ਕਰਦਾ ਹੈ, ਭਾਵ ਦੁਨਿਆਵੀ ਚੀਜ਼ਾਂ ਨਾਲ ਭਗਤੀ ਕਰਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਹਨ ਕਿ ਹੇ ਜੀਵ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੀਤੀ ਹੋਈ ਭਗਤੀ ਕਿਸੇ ਕੰਮ ਨਹੀਂ ਆਉਂਦੀ। ਭਾਵ ਕਿ ਅਸੀਂ ਗੁਰੂ ਹੀ ਨਹੀਂ ਬਣਾਇਆ ਤੇ ਅਸੀਂ ਕਿਸੇ ਫੋਟੋ ਅੱਗੇ, ਕਿਸੇ ਮੂਰਤੀ ਅੱਗੇ ਅਸੀਂ ਥਾਲ ਦੀਵੇ ਜਗਾ ਕੇ ਸਜਾ ਕੇ ਜਿੰਨੀ ਮਰਜ਼ੀ ਪੂਜਾ ਕਰ ਲਈਏ, ਅਸੀਂ ਜਿੰਨੀਆਂ ਮਰਜ਼ੀ ਧੂਪ ਬੱਤੀਆਂ ਕਰ ਲਈਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਨਾਮ ਤੋਂ ਬਿਨਾਂ, ਗੁਰੂ ਤੋਂ ਬਿਨਾਂ ਜੀਵ ਤੇਰਾ ਪਾਰ ਉਤਾਰਾ ਨਹੀਂ ਹੋਣਾ। ਜਿਵੇਂ ਬੱਚਾ ਆਪਣੇ ਆਪ ਜਿੰਨਾ ਮਰਜ਼ੀ ਪੜ੍ਹ ਲਵੇ, ਜਿੰਨੀ ਮਰਜ਼ੀ ਇੰਗਲਿਸ਼ ਸਿੱਖ ਲਵੇ, ਜਿੰਨਾ ਚਿਰ ਉਹ ਸਕੂਲ ਦੇ ਵਿੱਚ ਦਾਖਲਾ ਨਹੀਂ ਲੈਂਦਾ, ਓਨਾ ਚਿਰ ਉਹਦੀ ਕੀਤੀ ਹੋਈ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਕਿਉਂਕਿ ਸਕੂਲ ਦੇ ਵਿੱਚ ਦਾਖਲਾ ਲਵੇਗਾ, ਸਕੂਲ ਦੇ ਵਿੱਚ ਪੜ੍ਹਾਈ ਕਰੇਗਾ, ਸਕੂਲ ਦੇ ਵਿੱਚ ਆਪਣਾ ਫਾਈਨਲ ਪੇਪਰ ਦੇਵੇਗਾ ਤੇ ਫਿਰ ਉਹ ਫੇਲ ਪਾਸ ਦਾ ਫਿਰ ਪਤਾ ਲੱਗਦਾ ਹੈ। ਇਸੇ ਤਰ੍ਹਾਂ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਜੀਵ ਜਦੋਂ ਚੱਲਦਾ ਹੈ, ਫਿਰ ਫੇਲ ਪਾਸ ਦਾ ਉਦੋਂ ਪਤਾ ਲੱਗਦਾ ਹੈ ਕਿ ਹੇ ਜੀਵ, ਤੇਰਾ ਸਿਮਰਨ ਕਿਹੋ ਜਿਹਾ ਹੈ, ਸਿਮਰਨ ਤੇਰਾ ਕਿਸ ਤਰ੍ਹਾਂ ਦਾ ਤੂੰ ਕਰਦਾ ਹੈ। ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਹੈ, ਇਹ ਆਉਂਦੇ ਔਰ ਜਾਂਦੇ ਰਹਿੰਦੇ ਹਨ।
ਸਤਿਗੁਰੂ ਜੀ ਬਖਸ਼ਿਸ਼ ਕਰਦੇ, ਬਪਰੋ ਸਤ ਰਵਿਦਾਸ ਕਹੇ ਰੇ, ਗਿਆਨ ਵਿਚਾਰ ਚਰਨ ਚਿਤ ਲਾਵੈ, ਹਰ ਕੀ ਸਰਨ ਰਹੇ ਰੇ। ਸਤਿਗੁਰੂ ਜੀ ਸਭ ਜੀਵਾਂ ਨੂੰ ਝੂਠੀ ਮਾਇਆ ਤੋਂ ਬਚਣ ਲਈ ਗੁਰੂ ਤੋਂ ਸ਼ਬਦ ਲੈ ਕੇ, ਆ ਗਈ ਗੱਲ ਫਿਰ ਉੱਥੇ, ਗੁਰੂ ਤੋਂ ਨਾਮ ਸ਼ਬਦ ਲੈ ਕੇ ਸ਼ਬਦ ਦਾ ਸਿਮਰਨ ਕਰਕੇ ਪਰਮ ਆਨੰਦ ਦੀ ਪ੍ਰਾਪਤੀ ਕਰਨ ਦਾ ਪਾਵਨ ਉਪਦੇਸ਼ ਕਰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਕਿ ਮੈਂ ਸੱਤ ਕਹਿੰਦਾ ਹਾਂ, ਬਪਰੋ ਸਤ ਰਵਿਦਾਸ ਕਹੇ ਰੇ, ਕਿ ਮੈਂ ਸੱਤ ਕਹਿੰਦਾ ਹਾਂ ਕਿ ਜੀਵਾਂ ਨੂੰ ਪ੍ਰਭੂ ਦੇ ਸੱਚੇ ਗਿਆਨ ਦੀ ਵਿਚਾਰ ਕਰਨੀ ਚਾਹੀਦੀ ਹੈ। ਵਿਚਾਰ ਚਰਚਾ ਕਿਵੇਂ ਕਰ ਸਕਦੇ ਹਾਂ? ਜਦੋਂ ਸਤਿਗੁਰੂ ਦੀ ਬਾਣੀ ਪੜ੍ਹਾਂਗੇ, ਸਤਿਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਫੇਰ ਹੀ ਸਾਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਫੇਰ ਹੀ ਸਾਨੂੰ ਪਤਾ ਲੱਗਦਾ ਹੈ। ਵਿਚਾਰ ਕਰਨੀ ਚਾਹੀਦੀ ਹੈ। ਪ੍ਰਭੂ ਦੇ ਚਰਨਾਂ ਵਿੱਚ ਮਨ ਨੂੰ ਲਾਉਣਾ ਚਾਹੀਦਾ ਹੈ। ਪ੍ਰਭੂ ਦੀ ਸ਼ਰਨ ਵਿੱਚ ਜੀਵ ਨੂੰ ਰਹਿਣਾ ਚਾਹੀਦਾ ਕਿ ਹਾਂ, ਸਾਨੂੰ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਨਾਮ ਸ਼ਬਦ ਸਤਸੰਗ ਸਾਨੂੰ ਸੁਣਨਾ ਚਾਹੀਦਾ ਹੈ। ਪਾਤੀ ਤੋੜੇ ਪੂੰਝ ਰਚਾਵੇ, ਤਾਰਨ ਤਿਰਨ ਕਹੇ ਰੇ, ਮੂਰਤ ਮਾਹਿ ਬਸੇ ਪਰਮੇਸ਼ਰ, ਤੋ ਪਾਣੀ ਮਾਹਿ ਤਰੇ ਰੇ। ਕਿ ਸੱਚੇ ਪ੍ਰੇਮ ਤੋਂ ਬਿਨਾਂ ਜੀਵ ਫੁੱਲ ਤੋੜ ਕੇ, ਪੱਤੇ ਤੋੜ ਕੇ ਪ੍ਰਭੂ ਦੀ ਮੂਰਤੀ ਅੱਗੇ ਪੂਜਾ ਵਜੋਂ ਚੜਾਉਂਦਾ ਹੈ ਅਤੇ ਜੀਵਾਂ ਨੂੰ ਤਾਰਨ ਵਾਲਾ ਕਹਿੰਦਾ ਹੈ। ਆਪਾਂ ਮੂਰਤੀ ਦੇ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੀਵ ਪੱਤੇ ਤੋੜ ਕੇ ਲਿਆਉਂਦਾ ਹੈ, ਫੁੱਲ ਤੋੜ ਕੇ ਲਿਆਉਂਦਾ ਹੈ ਔਰ ਮੂਰਤੀ ਦੇ ਉੱਪਰ ਚੜਾਉਂਦਾ ਹੈ, ਚਰਨਾਂ 'ਚ ਚੜਾਉਂਦਾ ਹੈ, ਆਰਤੀ ਕਰਦਾ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਹੇ ਜੀਵ, ਤੂੰ ਉਸ ਨੂੰ ਤਾਰਨ ਵਾਲਾ ਕਹਿੰਦਾ ਹੈ। ਜੇਕਰ ਮੂਰਤੀ ਦੇ ਵਿੱਚ ਪ੍ਰਭੂ ਵਸਦਾ ਹੈ, ਪਰਮਾਤਮਾ ਵਸਦਾ ਹੈ, ਤਾਂ ਇਹ ਕਹਿੰਦੇ ਪਾਣੀ ਦੇ ਵਿੱਚ ਆਪ ਕਿਉਂ ਨਹੀਂ ਤਰਦੀ, ਫਿਰ ਤੈਨੂੰ ਕਿਵੇਂ ਤਾਰੇਗੀ? ਨਾਮ ਸ਼ਬਦ ਤੋਂ ਬਿਨਾਂ ਕੀਤੀ ਹੋਈ ਭਗਤੀ ਕਿਸੇ ਕੰਮ ਨਹੀਂ ਆਉਣੀ। ਜਿਵੇਂ ਸਕੂਲ ਤੋਂ ਬਿਨਾਂ, ਕਾਲਜ ਤੋਂ ਬਿਨਾਂ ਕੀਤੀ ਹੋਈ ਪੜ੍ਹਾਈ ਸਾਨੂੰ ਡਿਗਰੀ ਨਹੀਂ ਦੇ ਸਕਦੀ, ਸਾਨੂੰ ਕੋਈ ਵੀ ਡਿਗਰੀ ਭਾਵ ਸਰਟੀਫਿਕੇਟ ਨਹੀਂ ਮਿਲ ਸਕਦਾ ਜੇਕਰ ਅਸੀਂ ਕਾਲਜ ਦੇ ਵਿੱਚ ਪੜ੍ਹਾਈ ਨਹੀਂ ਕੀਤੀ, ਸਕੂਲ ਦੇ ਵਿੱਚ ਪੜ੍ਹਾਈ ਨਹੀਂ ਕੀਤੀ, ਅਸੀਂ ਸਰਟੀਫਿਕੇਟ ਕਿਵੇਂ ਹਾਸਲ ਕਰ ਲਵਾਂਗੇ? ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਗੁਰੂ ਤੋਂ ਬਗੈਰ ਅਸੀਂ ਮੂਰਤੀਆਂ ਦੀ ਪੂਜਾ ਕਰ ਲਈਏ, ਅਸੀਂ ਫੋਟੋਆਂ ਦੀ ਪੂਜਾ ਕਰ ਲਈਏ, ਤਾਂ ਉਹ ਪੂਜਾ ਦਾ ਸਾਨੂੰ ਕੋਈ ਲਾਭ ਨਹੀਂ ਹੋਣਾ। ਗੁਰੂ ਤੋਂ ਨਾਮ ਸ਼ਬਦ ਲੈ ਕੇ ਗੁਰੂ ਦੇ ਨਾਮ ਸ਼ਬਦ ਲੈ ਕੇ ਨਾਮ ਸ਼ਬਦ ਦੀ ਕਮਾਈ ਕਰਨੀ ਹੈ, ਤਾਂ ਸਾਡਾ ਪਾਰ ਉਤਾਰਾ ਹੋਣਾ ਹੈ। ਤ੍ਰਿਵਿਧ ਸੰਸਾਰ ਕਵਨ ਬਿਧ ਤਿਰਬੋ ਜੇ ਦ੍ਰਿੜ ਨਾਮ ਨਾ ਗਹਿਰੇ, ਨਾਮ ਛੱਡੀਜੇ ਡਾਂਡੇ ਵੈਸੇ ਤੋ ਦੂਣਾ ਦੁੱਖ ਸਹੇਰੇ। ਜਦੋਂ ਤੱਕ ਜੀਵ ਨੂੰ ਸੰਸਾਰ ਰੂਪੀ ਭਵਸਾਗਰ ਤੋਂ ਪਾਰ ਹੋਣ ਲਈ ਪ੍ਰਭੂ ਨਾਮ ਦੀ ਮਜ਼ਬੂਤ ਕਿਸ਼ਤੀ ਨਹੀਂ ਮਿਲੇਗੀ, ਉਦੋਂ ਤੱਕ ਸਤ ਰਜ ਤਮ ਤਿੰਨੇ ਗੁਣਾਂ ਤੋਂ ਉੱਪਰ ਉੱਠ ਕੇ ਸੰਸਾਰ ਤੋਂ ਕਿਵੇਂ ਤਰ ਸਕੇਗਾ? ਨੰਨਾ ਨਾਮ ਕੀ ਨਾਵ ਬਨਾਈ, ਕਹੇ ਰਵਿਦਾਸ ਚੜੋ ਰੇ ਭਾਈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ ਕਿ ਜਿਵੇਂ ਪਰਮਾਤਮਾ ਦੇ ਨਾਮ ਦੀ ਕਹਿੰਦੇ ਮੈਂ ਕਿਸ਼ਤੀ ਬਣਾ ਦਿੱਤੀ ਹੈ, ਨਾਮ ਸ਼ਬਦ ਦੀ ਕਿਸ਼ਤੀ ਬਣਾ ਦਿੱਤੀ ਹੈ, ਜਿਹੜਾ ਵੀ ਜੀਵ ਉਸ ਤੇ ਚੜ੍ਹਦਾ ਹੈ ਉਹ ਪਾਰ ਉਤਾਰਾ ਉਸਦਾ ਹੋ ਜਾਂਦਾ ਹੈ। ਬਾਬਾ ਵਿਧਵਤ ਸਿਮਰਨ ਕੀਜੈ, ਸੋਹੰਗ ਨਾਮ ਅਮੀਰਸ ਪੀਜੈ। ਬਾਬਾ ਵਿਧਵਤ ਕਹਿੰਦੇ ਤਰੀਕੇ ਦੇ ਅਨੁਸਾਰ, ਅਸੀਂ ਇੱਕ ਤਰੀਕੇ ਦੇ ਅਨੁਸਾਰ ਗੁਰੂ ਮਹਾਰਾਜ ਦਾ ਨਾਮ ਸਿਮਰਨ ਕਮਾਈ ਕਰਾਂਗੇ, ਸਾਡਾ ਪਾਰ ਉਤਾਰਾ ਹੋ ਜਾਵੇਗਾ। ਅਸੀਂ ਆਪਣਾ ਹੀ ਰਸਤਾ ਲੱਭਣ ਲੱਗ ਪਏ, ਅਸੀਂ ਆਪਣਾ ਹੀ ਰਸਤਾ ਬਣਾਉਣ ਲੱਗ ਪਏ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤਿਓ ਅਸੀਂ ਆਪਣੇ ਰਸਤੇ ਤੋਂ ਭਟਕ ਜਾਵਾਂਗੇ। ਜਿਵੇਂ ਇੱਕ ਰੋਡ ਪੱਕਾ ਬਣਿਆ ਹੋਇਆ ਹੈ, ਅਸੀਂ ਉਸ ਰੋਡ ਨੂੰ ਛੱਡ ਕੇ ਆਪਣਾ ਕਹਿ ਲਈਏ ਰਸਤਾ ਬਣਾ ਲਈਏ, ਤਾਂ ਫਿਰ ਸਾਨੂੰ ਮੁਸ਼ਕਲ ਆਉਂਦੀ ਹੈ, ਸਾਨੂੰ ਰੁਕਾਵਟ ਆਉਂਦੀ ਹੈ। ਕਟ ਅਬ ਕਟ ਡੂੰਗਰ ਕਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮਰਾਰ। ਸਤਿਗੁਰੂ ਜੀ ਕਹਿੰਦੇ ਜਿਵੇਂ ਜੰਗਲ ਦਾ ਰਸਤਾ ਬਹੁਤ ਸੰਘਣਾ ਹੈ, ਉਸ ਨੂੰ ਪਾਰ ਕਰਨਾ, ਟੇਢੇ ਮੇਢੇ ਰਸਤੇ ਹਨ, ਟੋਏ ਟਿੱਬਿਆਂ ਵਾਲਾ ਰਸਤਾ ਹੈ, ਉਸ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਹੈ। ਪਰ ਜਦੋਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ, ਸਾਡਾ ਸਭ ਕੁਝ ਸਫਲ ਹੋ ਜਾਂਦਾ ਕੀਤੇ। ਉਹ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ। ਤੇ ਜਦੋਂ ਤੱਕ ਜੀਵ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਹੋਣ ਲਈ ਪ੍ਰਭੂ ਦੇ ਨਾਮ ਦੀ ਮਜ਼ਬੂਤ ਕਿਸ਼ਤੀ ਵਿੱਚ ਨਹੀਂ ਬੈਠਦਾ, ਓਨਾ ਚਿਰ ਉਹ ਕਹਿੰਦੇ ਡੁੱਬਦਾ ਹੈ, ਭਾਵ ਦੁੱਖ ਭੋਗਦਾ ਹੈ। ਦੁੱਖ ਭੋਗਦਾ ਹੈ ਤੇ ਫਿਰ ਰੋਂਦਾ ਹੈ, ਕੁਰਲਾਉਂਦਾ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਦੋਂ ਨਾਮ ਵਾਲੀ ਕਿਸ਼ਤੀ 'ਤੇ ਜੀਵ ਚੜ੍ਹ ਜਾਂਦਾ ਹੈ, ਬੈਠ ਜਾਂਦਾ ਹੈ, ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਪ੍ਰਭੂ ਦੇ ਮਜ਼ਬੂਤ ਨਾਮ ਰੂਪੀ ਕਿਸ਼ਤੀ ਨੂੰ ਛੱਡ ਕੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਹੈ ਜੀਵ।
ਕਹਿੰਦੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੀਵ ਪ੍ਰਭੂ ਪਰਮਾਤਮਾ ਨੂੰ ਛੱਡ ਕੇ ਦੇਵੀ ਦੇਵਤਿਆਂ ਦੀ ਪੂਜਾ ਰੂਪੀ ਡੰਡੇ ਵਾਂਗ ਚੱਪੂ ਨੂੰ ਫੜੇਗਾ ਤਾਂ ਇਸ ਨੂੰ ਬਹੁਤ ਕਸ਼ਟ ਸਹਿਣਾ ਪਵੇਗਾ। ਕਹਿੰਦੇ ਨਾਮ ਰੂਪੀ ਕਿਸ਼ਤੀ 'ਚ ਬੈਠ ਕੇ ਗੁਰੂ ਦਾ ਰਸਤਾ ਕੀ ਹੈ? ਕਹਿੰਦੇ ਚੱਪੂ ਜਦੋਂ ਆਪਾਂ ਚਲਾਉਂਦੇ ਹਾਂ ਤੇ ਵੀ ਸਾਨੂੰ ਗੁਰੂ ਦੇ ਦੱਸੇ ਮਾਰਗ ਤੇ ਚੱਲ ਪੈਂਦੇ ਹਾਂ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਪੈਂਦੇ ਹਾਂ। ਗੁਰ ਕੋ ਸ਼ਬਦ ਔਰ ਸੁਰਤ ਕੁਦਾਲੀ ਖੋਦਤ ਕੋਈ ਲਹਿਰੇ, ਰਾਮ ਕਹੂੰ ਕੈ ਬਾਟੇ ਨਾਓ ਸੋ ਨੇਕ ਲਭੇ ਰੇ। ਇਸ ਸੰਸਾਰ ਵਿੱਚ ਕੋਈ ਵਿਰਲਾ ਹੀ ਜੀਵ ਐਸਾ ਜੀਵ ਹੈ ਜੋ ਗੁਰੂ ਤੋਂ ਸ਼ਬਦ ਲੈ ਕੇ ਉਸਦੀ ਕਮਾਈ ਕਰਕੇ ਸੁਰਤ ਰੂਪੀ ਕੁਦਾਲੀ ਨਾਲ ਮਿਲ ਕੇ ਆਪਣੇ ਅੰਦਰੋਂ ਪ੍ਰਭੂ ਦੀ ਤਲਾਸ਼ ਕਰਨ ਨਾਲ ਸ਼ਬਦ ਸੁਰਤ ਨਾਲ ਮਿਲ ਕੇ ਪਰਮ ਆਨੰਦ ਦੀ ਖੋਜ ਕਰਦਾ ਹੈ। ਕਹਿੰਦੇ ਕੋਈ ਬਿਰਲਾ ਹੀ ਹੈ। ਆਪਾਂ ਦੇਖਦੇ ਨਾ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦਾ ਹਾਂ, ਗੁਰੂ ਦੇ ਚਰਨਾਂ ਵਿੱਚ ਨਾਮ ਸ਼ਬਦ ਕਮਾਈ ਕਰਨਾ ਚਾਹੁੰਦਾ ਹਾਂ, ਪਰ ਮਨ ਦੇ ਮਗਰ ਲੱਗ ਕੇ ਜੀਵ ਦੁੱਖ ਭੋਗਦਾ ਹੈ। ਭਾਵ ਮਨ ਹੈ ਜੋ ਸਾਨੂੰ ਸਾਡੇ ਤੇ ਹਾਵੀ ਹੋ ਜਾਂਦਾ ਹੈ, ਸਾਨੂੰ ਦੁਨਿਆਵੀ ਚੀਜ਼ਾਂ 'ਚ ਉਲਝਾ ਕੇ, ਮਨ ਸਾਡਾ ਦੁਨਿਆਵੀ ਚੀਜ਼ਾਂ 'ਚ ਉਲਝਾ ਕੇ ਸਾਨੂੰ ਅਸਲੀ ਰਸਤੇ ਤੋਂ ਸਾਨੂੰ ਦੂਸਰੇ ਰਸਤੇ 'ਤੇ ਪਾ ਦਿੰਦਾ ਹੈ। ਭਾਵ ਕਿ ਆਪਾਂ ਦੇਖਦੇ ਨਾ, ਕਹਿ ਦਿੰਦੇ ਨਾ ਕਿ ਭਾਈ ਸੰਗਤ ਚੰਗੀ ਹੋਣੀ ਚਾਹੀਦੀ ਹੈ, ਮਾੜੀ ਸੰਗਤ ਮਾੜੇ ਰਸਤੇ 'ਤੇ ਲੈ ਕੇ ਜਾਵੇਗੀ, ਚੰਗੀ ਸੰਗਤ ਚੰਗੇ ਰਸਤੇ 'ਤੇ ਲੈ ਕੇ ਜਾਂਦੀ ਹੈ। ਇਸ ਕਰਕੇ ਚੰਗੀ ਸੰਗਤ ਕਰਨੀ ਹੈ। ਚੰਗੀ ਸੰਗਤ ਕਰਾਂਗੇ ਤੇ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਸਭ ਦਾ ਮਾਲਿਕ ਰਾਮ ਕਿਸੇ ਦੀ ਵੰਡ ਵਿੱਚ ਨਹੀਂ ਆਇਆ ਕਿ ਉਹ ਪਰਮਾਤਮਾ ਦੇ ਨਾਮ ਨੂੰ ਆਪਾਂ ਵੰਡੀਆਂ ਦੇ ਵਿੱਚ ਪਾ ਲਈਏ, ਧਰਮਾਂ ਦੇ ਵਿੱਚ ਪਾ ਲਈਏ, ਜਾਤਾਂ ਦੇ ਵਿੱਚ ਪਾ ਲਈਏ। ਕਹਿੰਦੇ ਉਹ ਪਰਮਾਤਮਾ ਜਾਤਾਂ ਪਾਤਾਂ ਵਿੱਚ ਨਹੀਂ ਆਉਂਦਾ, ਉਹ ਤਾਂ ਸਭਨਾਂ ਦਾ ਹੈ। ਉਹਨੂੰ ਲਾਲ ਕਹਿ ਲਈਏ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਤੇਰੇ ਗੁਸਈਆਂ ਕਹਿ ਲਈਏ, ਨੀਚੇ ਊਚ ਕਰੇ ਮੇਰਾ ਗੋਬਿੰਦ ਗੋਬਿੰਦ ਕਹਿ ਲਈਏ, ਤੁਮ ਕਰੋ ਕਿਰਪਾ ਮੋਹਿ ਸਾਈਂ ਸਾਈਂ ਕਹਿ ਲਈਏ, ਮੁਕੰਦ ਮੁਕੰਦ ਜਪੋ ਸੰਸਾਰ ਮੁਕੰਦ ਕਹਿ ਲਈਏ, ਬਹੁਤ ਜਨਮ ਵਿਛੜੇ ਥੇ ਮਾਧੋ ਮਾਧੋ ਕਹਿ ਲਈਏ। ਇਹਦੇ ਨਾਲ ਬਦਲ ਨਹੀਂ ਜਾਂਦਾ। ਉਹ ਪਰਮਾਤਮਾ ਇੱਕ ਹੀ ਹੈ, ਉਹਦੇ ਨਾਮ ਅਨੇਕਾਂ ਹਨ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਜੋ ਨੇਕ ਹਿਰਦੇ ਨਾਲ ਪ੍ਰਭੂ ਨੂੰ ਖੋਜਦਾ ਹੈ ਉਹ ਮਾਲਿਕ ਨੂੰ ਪਾ ਲੈਂਦਾ ਹੈ। ਸੱਚੇ ਮਨੋਂ ਸੱਚੇ ਦਿਲੋਂ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਝੂਠੀ ਮਾਇਆ ਜਗ ਡਹਿਕਾਇਆ, ਤੋ ਤਿਨ ਤਾਪ ਦਹੇਰੇ। ਕਹੇ ਰਵਿਦਾਸ RAM ਜਪ ਰਸਨਾ, ਮਾਇਆ ਕਹੂੰ ਕੇ ਸੰਗ ਨਾ ਰਹੇ ਰੇ। ਝੂਠੀ ਮਾਇਆ ਨੇ ਸਾਰੇ ਸੰਸਾਰ ਨੂੰ ਭਰਮਾਇਆ ਹੋਇਆ ਹੈ। ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਜੀਵ ਹਰ ਵੇਲੇ ਦੌੜਦਾ ਹੈ, ਮੇਰਾ ਮੇਰਾ ਕਰਦਾ ਫਿਰਦਾ ਹੈ, ਇਹ ਵੀ ਮੇਰਾ ਉਹ ਵੀ ਮੇਰਾ, ਪਰ ਅੰਤ ਵੇਲੇ ਕੁਝ ਵੀ ਇਹਦਾ ਨਹੀਂ ਰਹਿ ਜਾਂਦਾ। ਮਾਇਆ ਇਹਦੇ ਨਾਲ ਨਹੀਂ ਜਾਣੀ, ਮਾਇਆ ਤਾਂ ਦੂਰ ਦੀ ਗੱਲ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਦਾ ਸਰੀਰ ਵੀ ਇੱਥੇ ਹੀ ਰਹਿ ਜਾਂਦਾ ਹੈ। ਸਰੀਰ ਰਿਸ਼ਤੇਦਾਰ ਸਾੜ ਕੇ ਸੁਆਹ ਕਰ ਦਿੰਦੇ ਹਨ ਕਿ ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਿਓ ਕਾਸ ਰਲ ਗਿਓ ਮਾਟੀ ਰਹਾਉ। ਕਿ ਇਹ ਤਨ ਐਸਾ ਹੈ ਜਿਵੇਂ ਘਾਹ ਦੀ ਚੌਂਪੜੀ ਹੈ, ਜਿਵੇਂ ਘਾਹ ਦੀ ਚੌਂਪੜੀ ਸੜ ਕੇ ਸੁਆਹ ਹੋ ਜਾਂਦੀ ਹੈ, ਰਾਖ ਹੋ ਜਾਂਦੀ ਹੈ, ਇਸੇ ਤਰ੍ਹਾਂ ਇਹ ਸਰੀਰ ਕਿਸੇ ਦਾ 50 ਕਿੱਲੋ ਦਾ ਭਾਰ ਹੈ, ਕਿਸੇ ਦਾ 60 ਕਿੱਲੋ ਦਾ, ਕਿਸੇ ਦਾ 80 ਕਿੱਲੋ ਦਾ ਭਾਰ ਹੁੰਦਾ ਹੈ, ਕਿਸੇ ਦਾ ਜ਼ਿਆਦਾ ਹੁੰਦਾ, ਕਿਸੇ ਦਾ ਘੱਟ ਹੁੰਦਾ ਭਾਰ। ਪਰ ਅੰਤ ਵੇਲੇ ਦੇਖੋ ਇੱਕ ਥੈਲੀ ਦੇ ਵਿੱਚ ਆ ਜਾਂਦਾ ਉਸਦੇ ਅਸਥ ਫੁੱਲ ਚੁਗਦੇ ਜਦੋਂ, ਕਹਿੰਦੇ 4-5 ਕੁਇੰਟਲ ਬਾਲਣ ਆਪਾਂ ਉਹਦੇ 'ਤੇ ਰੱਖ ਦਿੰਦੇ ਸਾੜਨ ਵਾਸਤੇ, ਤੇ ਪਰ ਬਾਅਦ ਵਿੱਚ ਕਿੰਨਾ ਕੁ ਰਹਿ ਜਾਂਦਾ ਹੈ, ਇੱਕ ਬੋਰੇ ਦੇ ਵਿੱਚ ਆ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਮਾਇਆ ਕਿਸੇ ਦੇ ਨਾਲ ਨਹੀਂ ਜਾਣੀ। ਦੁਨਿਆਵੀ ਮਾਇਆ, ਮਾਇਆ ਇਕੱਲੀ ਉਹ ਨਹੀਂ ਜਿਹਨੂੰ ਆਪਾਂ ਰੁਪਈਆ ਕਹਿ ਦਿੰਦੇ ਹਾਂ। ਇਹ ਘਰ-ਬਾਰ ਦੇ ਨਾਲ, ਕਾਰੋਬਾਰ ਦੇ ਨਾਲ, ਧੀਆਂ ਪੁੱਤਰਾਂ ਦੇ ਨਾਲ, ਇਹ ਸਾਰੀ ਮਾਇਆ ਹੈ। ਕਹਿੰਦੇ ਸਾਡਾ ਰਿਸ਼ਤਾ ਉਦੋਂ ਤੱਕ ਹੈ ਜਦੋਂ ਪਰਮਾਤਮਾ ਰੂਪੀ ਹੰਸ ਇਹ ਸਰੀਰ ਦੇ ਵਿੱਚ ਵਸ ਰਿਹਾ। ਜਦੋਂ ਇਹ ਪਰਮਾਤਮਾ ਰੂਪੀ ਹੰਸ ਉੱਡ ਗਿਆ, ਉਦੋਂ ਹੀ ਰਿਸ਼ਤਾ ਖਤਮ ਹੋ ਜਾਂਦਾ ਹੈ। ਫਿਰ ਕੋਈ ਵੀ ਇਹਦੇ ਨੇੜੇ ਨਹੀਂ ਆਉਂਦਾ, ਇਹ ਤੋਂ ਦੂਰ ਦੂਰ ਭੱਜਦੇ ਆ। ਜਦੋਂ ਮਰਨ ਤੋਂ ਬਾਅਦ, ਸੰਸਕਾਰ ਕਰਨ ਤੋਂ ਬਾਅਦ ਜੇਕਰ ਇਹ ਜੀਵ ਸਾਨੂੰ ਸੁਪਨਿਆਂ ਦੇ ਵਿੱਚ ਆਉਣ ਲੱਗ ਪਵੇ, ਸਾਨੂੰ ਦਿਖਾਈ ਦੇਣ ਲੱਗ ਪਵੇ, ਤੇ ਅਸੀਂ ਇਹਦੇ ਕੋਲੋਂ ਦੂਰ ਦੂਰ ਭੱਜਦੇ ਹਾਂ। ਅਸੀਂ ਭੂਤ ਭੂਤ ਕਹਿੰਦੇ ਹਾਂ, ਇਹਦਾ ਬੰਨਣ ਕਰਾਉਣ ਨੂੰ ਫਿਰਦੇ ਹਾਂ। ਇਸ ਲਈ ਜੀਵ ਨੂੰ ਤਿੰਨੇ ਦੁੱਖ ਆਦ, ਵਿਆਧ ਅਤੇ ਉਪਾਦ ਵਿਆਪ ਰਹੇ ਹਨ। ਜਗਤ ਗੁਰੂ ਰਵਿਦਾਸ ਮਹਾਰਾਜ ਕਥਨ ਕਰਦੇ ਨੇ ਕਿ ਹੇ ਜੀਵ, ਸੰਸਾਰ ਦੇ ਜੀਵੋ, ਆਪਣੀ ਰਸਨਾ ਨਾਲ, ਆਪਣੀ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪੋ, ਜੋ ਤੁਹਾਡਾ ਮਨ ਸੱਚੇ ਪ੍ਰਭੂ ਨਾਲ ਹੀ ਲੱਗਾ ਹੈ। ਮਾਇਆ ਤਾਂ ਕਦੇ ਵੀ ਕਿਸੇ ਦੇ ਸੰਗ ਨਹੀਂ ਰਹਿੰਦੀ, ਮਾਇਆ ਕਿਸੇ ਦੇ ਸੰਗ ਨਹੀਂ ਰਹਿੰਦੀ। ਇਹਦੇ ਜੀਂਦੇ ਜੀ ਸਾਨੂੰ ਇਹਦਾ ਦੇਖਣ ਨੂੰ ਵੀ ਮਿਲ ਜਾਂਦਾ।
ਕਿਵੇਂ ਧੀਆਂ ਪੁੱਤਰ ਆਪਣੇ ਮਾਪਿਆਂ ਤੋਂ ਅਲੱਗ ਹੋ ਜਾਂਦੇ ਹਨ, ਦੇਖਦੇ ਨਾ ਆਪਾਂ, ਭਰਾ ਭਰਾ ਤੋਂ ਅਲੱਗ ਹੋ ਜਾਂਦੇ ਹਨ, ਰਿਸ਼ਤੇਦਾਰਾਂ ਦੇ ਵਿੱਚ ਇੱਕ ਦੂਸਰੇ ਨੂੰ ਮਿਲਣਾ ਬੰਦ ਕਰ ਦਿੰਦੇ ਹਨ। ਇੱਕ ਮਾਂ ਦੇ ਇੱਕ ਪਿਓ ਦੇ ਧੀਆਂ ਪੁੱਤਰ, ਕਹਿੰਦੇ ਦੋ ਭਰਾ ਇੱਕੋ ਮਾਂ ਦੀ ਕੁੱਖ ਚੋਂ ਪੈਦਾ ਹੋਏ, ਉਹ ਵੀ ਆਪਣੀ ਜ਼ਮੀਨ ਜਾਇਦਾਦ ਵੰਡ ਲੈਂਦੇ ਹਨ। ਫਿਰ ਕਹਿੰਦੇ ਕੀ ਮੇਰਾ ਮੇਰਾ ਕਰਦਾ ਫਿਰਦਾ ਹਾਂ। ਮਾਤਾ ਪਿਤਾ ਦੇ ਸਾਹਮਣੇ ਧੀਆਂ ਪੁੱਤਰ ਆਖ ਦਿੰਦੇ ਹਨ ਕਿ ਭਾਈ ਸਾਡਾ ਹਿੱਸਾ ਸਾਨੂੰ ਦੇ ਦੇ। ਫਿਰ ਉਸ ਵੇਲੇ ਮਾਪੇ ਅੰਦਰੋਂ ਰੋਂਦੇ ਹਨ, ਰਾਮ ਨਾਮ ਤੋਂ ਬਿਨਾਂ ਰੋਂਦੇ ਹਨ। ਇਸ ਕਰਕੇ ਜੀਵ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਹੋਏ, ਨਾਲੋਂ ਨਾਲ ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰ, ਜਿਹੜਾ ਤੇਰਾ ਪਾਰ ਉਤਾਰਾ ਹੋ ਜਾਵੇ। ਕੰਮ ਕਾਰ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਮੁੱਕਣੇ। ਘਰਾਂ ਦੇ ਕੰਮ ਦੇਖ ਲਈਏ, ਕਦੇ ਨਹੀਂ ਮੁੱਕਣੇ। ਜੀਵ ਕੋਹਲੂ ਦੀ ਬੈਲ ਦੀ ਤਰ੍ਹਾਂ ਚੱਲਦਾ ਰਹਿੰਦਾ, ਪਰ ਪਹੁੰਚਦਾ ਕਿਤੇ ਵੀ ਨਹੀਂ ਹੈ। ਜੋ ਕੁਝ ਜ਼ਿੰਦਗੀ 'ਚ ਕਮਾਉਂਦਾ ਹੈ, ਸਭ ਕੁਝ ਇੱਥੇ ਛੱਡ ਕੇ ਚਲਾ ਜਾਂਦਾ ਹੈ। ਤੇ ਸਤਿਗੁਰ ਜੀ ਇਹ ਵੀ ਕਹਿੰਦੇ ਆ ਕਿ ਭਾਈ ਕੰਮ ਕਾਰ ਨਹੀਂ ਛੱਡ ਦੇਣਾ। ਜੀਭਾਂ ਸੋ ਓੰਕਾਰ ਜਪ ਹਥਨ ਸੋ ਕਰਕਾਰ, RAM ਮਿਲੇ ਕਰਾਈ ਕਰ ਕਹਿ ਰਵਿਦਾਸ ਵਿਚਾਰ। ਕਹਿੰਦੇ ਉਹ ਪਰਮਾਤਮਾ ਤੁਹਾਨੂੰ ਤੁਹਾਡੇ ਹਿਰਦੇ ਦੇ ਵਿੱਚ ਮਿਲ ਜਾਣਾ ਹੈ। ਜੀਭਾਂ ਦੇ ਨਾਲ ਉਸ ਦਾ ਨਾਮ ਜਪੀਏ, ਹੱਥਾਂ ਦੇ ਨਾਲ ਕੰਮ ਕਰੀਏ, ਆਪਣੇ ਜ਼ਿੰਮੇਵਾਰੀ ਕਰਦੇ ਨਿਭਾਉਂਦੇ ਹੋਏ ਨਾਲੋਂ ਨਾਲ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ ਜੀ।